ਸਿਰਫ 7,000 ਵਿੱਚ ਸ਼ਾਨਦਾਰ 32 ਇੰਚੀ smart TV, ਈ-ਕਾਮਰਸ ਪਲੇਟਫਾਰਮ ਲੈ ਕੇ ਆਇਆ ਹੈ ਕਈ Sale Offers. ਹੈਲੋ ਦੋਸਤੋ, ਸਤਿ ਸ਼੍ਰੀ ਅਕਾਲ। ਪੰਜਾਬੀ ਟੈਕ ਗੁਰੂ ਚੈਨਲ ਤੁਹਾਡਾ ਸਵਾਗਤ ਕਰਦਾ ਹੈ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਅਸੀਂ ਸਮੇਂ-ਸਮੇਂ ਤੇ Technology ਦੇ ਅਪਡੇਟ ਤੁਹਾਡੇ ਨਾਲ ਸਾਂਝੇ ਕਰਦੇ ਹਾਂ। ਇਸ ਲਈ ਵੀਡੀਓ ਨੂੰ ਲਾਈਕ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ Technology ਦੇ ਅਪਡੇਟ ਤੁਹਾਡੇ ਤੱਕ ਪਹੁੰਚਣ ਸਭ ਤੋਂ ਪਹਿਲਾਂ। ਚਲੋ ਸ਼ੁਰੂ ਕਰਦੇ ਹਾਂ ਅੱਜ ਦਾ ਵੱਡਾ ਅਪਡੇਟ। ਪੂਰੇ ਦੇਸ਼ ਵਿੱਚ ਤਿਉਹਾਰਾਂ ਦਾ ਜਸ਼ਨ ਮਨਾਇਆ ਜਾ ਰਿਹਾ ਹੈ ਅਤੇ ਲੋਕ ਖਰੀਦਦਾਰੀ ਵੀ ਕਰ ਰਹੇ ਨੇ। ਅਜਿਹੇ ਵਿੱਚ ਈ-ਕਾਮਰਸ ਪਲੇਟਫਾਰਮ ਕਈ Sale Offers ਲੈ ਕੇ ਆਏ ਨੇ, ਜਿਨ੍ਹਾਂ ਵਿੱਚ ਵਧੀਆ ਛੂਟ ਤੇ ਪ੍ਰੋਡਕਟ ਖਰੀਦੇ ਜਾ ਸਕਦੇ ਹਨ। ਜੇਕਰ ਤੁਸੀਂ ਫੈਸਟੀਵਲ ਸੇਲ ਦੌਰਾਨ 32 ਇੰਚੀ smart tv ਖਰੀਦਣ ਬਾਰੇ ਵਿਚਾਰ ਕਰ ਰਹੇ ਹੋ ਅਤੇ ਤੁਹਾਡਾ ਬਜਟ 7,000 ਤੋਂ ਘੱਟ ਹੈ, ਤਾਂ ਇਹ ਖਬਰ ਸਿਰਫ ਤੁਹਾਡੇ ਲਈ ਹੋ ਸਕਦੀ ਹੈ। ਅੱਜ ਅਸੀਂ ਤੁਹਾਨੂੰ ਕੁਝ ਵਿਕਲਪਾਂ ਬਾਰੇ ਦੱਸਣ ਜਾ ਰਹੇ ਹਾਂ। ਇਸ ਟੀਵੀ ਸਮਾਰਟ ਕਨੈਕਟੀਵਿਟੀ, HD display ਅਤੇ ਸੁਪੀਰੀਅਰ ਸਾਊਂਡ ਵਰਗੀਆਂ ਵਿਸ਼ੇਸ਼ਤਾਵਾਂ ਪੇਸ਼ ਕਰਦੇ ਹਨ। VW ATCM Play Wall Frameless Series VW32F5। ਇਹ ਟੀਵੀ HD ready display, 24W stereo sound ਅਤੇ ਇੱਕ ਫਰੇਮਲੈਸ ਡਿਜ਼ਾਈਨ ਦੇ ਨਾਲ ਆਉਂਦਾ ਹੈ। ਇਹ ਐਂਡਰੋਇਡ ਆਧਾਰਿਤ ਸਮਾਰਟ ਵਿਸ਼ੇਸ਼ਤਾਵਾਂ ਅਤੇ OTT apps ਦਾ ਸਮਰਥਨ ਕਰਦਾ ਹੈ। ਇਹ amazon ਤੇ ਬਹੁਤ ਘੱਟ ਕੀਮਤ ਤੇ ਉਪਲਬਧ ਹੈ, ਜਿਸ ਦੀ ਕੀਮਤ 6999 ਰੁਪਏ ਹੈ। ਆਓ ਹੁਣ ਅੱਗੇ ਵਧਦੇ ਹਾਂ ਅਗਲੇ ਟੀਵੀ ਵੱਲ। Infinix Y1 80 centimetre 32 ਇੰਚੀ HD ready LED smart TV। ਇਹ ਟੀਵੀ ਇਸ ਸਮੇਂ Flipkart ਤੇ 5999 ਰੁਪਏ ਵਿੱਚ ਉਪਲਬਧ ਹੈ। ਇਹ 32 ਇੰਚ ਸਕਰੀਨ ਸਾਈਜ਼ ਦੇ ਨਾਲ ਆਉਂਦਾ ਹੈ। ਇਸ ਵਿੱਚ BW speaker ਵੀ ਹਨ। ਤੁਹਾਨੂੰ ICICI ਜਾਂ SBI card ਵਾਲੇ ਇਸ ਟੀਵੀ ਤੇ 500 ਰੁਪਏ ਦੀ ਵਾਧੂ ਛੋਟ ਵੀ ਮਿਲੇਗੀ। ਅੱਗੇ ਗੱਲ ਆਉਂਦੀ ਹੈ Samsung 80 centimetre 32 ਇੰਚੀ HD ready LED smart Tizen TV ਦੀ। ਇਹ ਟੀਵੀ 2 ਸਾਲ ਦੀ ਵਾਰੰਟੀ ਅਤੇ ਪੈਨਲ ਤੇ 1 ਸਾਲ ਦੀ ਵਾਰੰਟੀ ਦੇ ਨਾਲ ਆਉਂਦਾ ਹੈ। ਇਹ 32 ਇੰਚੀ Samsung TV 6000 ਵਿੱਚ ਉਪਲਬਧ ਹੈ। ਇਹ 60 Hz refresh rate ਦਾ ਸਮਰਥਨ ਕਰਦਾ ਹੈ। ਇਸ ਦੀ Flipkart ਤੇ 4.4 ਸਟਾਰ ਦੀ ਸੁਪਰ ਰੇਟਿੰਗ ਵੀ ਹੈ। ਦੋਸਤੋ, ਜੇ ਤੁਸੀਂ ਵੀ ਇਸ ਤਿਉਹਾਰਾਂ ਦੇ ਸੀਜ਼ਨ ਤੇ ਟੀਵੀ ਖਰੀਦਣ ਬਾਰੇ ਸੋਚ ਰਹੇ ਹੋ, ਤਾਂ ਸਾਨੂੰ ਲੱਗਦਾ ਹੈ ਇਹ smart tv ਤੁਹਾਡੇ ਲਈ ਬਹੁਤ ਵਧੀਆ ਹੋਣਗੇ। ਇਹਨਾਂ ਅਪਡੇਟਸ ਸੰਬੰਧੀ ਤੁਹਾਡੀ ਕੀ ਰਾਏ ਹੈ, ਸਾਨੂੰ ਕਮੈਂਟ ਸੈਕਸ਼ਨ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਣਾ। ਵੀਡੀਓ ਨੂੰ ਲਾਈਕ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ ਤੇ ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਣਾ। ਇਸੇ ਤਰ੍ਹਾਂ ਦੇ ਹੋਰ ਅਪਡੇਟਸ ਲਈ ਜੁੜੇ ਰਹੋ ਸਾਡੇ ਚੈਨਲ ਪੰਜਾਬੀ ਟੈਕ ਗੁਰੂ ਤੇ।